ਹੋ ਮੂੰਹ ਮੋੜ ਤੇ ਇਹਨੇ ਵੱਡੇ ਵੱਡੇ ਢਿੱਡਾਂ ਵਾਲਿਆਂ ਦੇ, ਸਰੀਰ ਗਾਲ ਕੇ ਰੱਖਤੇ ਮਿਹਨਤਾਂ ਦੇ ਨਾਲ ਪਾਲਿਆਂ ਦੇ। ਸਾਰੀਆਂ ਬਿਮਾਰੀਆਂ ਦਾ ਜੱਟ ਨੂੰ ਨਵਾਬ ਕਹਿੰਦੇ ਆ, ਕਹਿ ਕਹਿ ਕੇ ਬਦਲੇ ਲੈਂਦਾ ਇਹਨੂੰ tezab ਕਹਿੰਦੇ ਆ। ਨਾ ਮਿੱਠਾ ਖਾਣ ਦਿੰਦਾ ਨਾ ਇਹ ਲੂਣ ਕਰਾਰਾ ਓਏ, ਦੁਖੀ ਕੀਤਾ ਪਿਆ ਮਿੱਤਰੋ ਇਹਨੇ ਟੱਬਰ ਸਾਰਾ ਓਏ। ਢਿੱਡ ਚੋੜਦਾ ਸਿਰ ਤੱਕ ਪਾਉਂਦਾ ਦਾਬ ਕਹਿੰਦੇ ਆ, ਕਹਿ ਕਹਿ ਕੇ ਬਦਲੇ ਲੈਂਦਾ ਇਹਨੂੰ tezab ਕਹਿੰਦੇ ਆ। ਕਹਿੰਦੇ ਕਹਾਉਂਦੇ ਚਾਰੂ ਇਹਨੇ ਘਾਹ ਫੂਸ ਤੇ ਲਾ ਦਿੱਤੇ, ਵੱਡੇ ਪੀ ਐਚ ਡੀ ਵਾਲਿਆਂ ਦੇ ਵੀ ਹੱਥ ਖੜੇ ਕਰਾ ਦਿੱਤੇ। ਐਲੀ ਵਾਲੇ ਕਾਲਿਆ ਨਹੀਂ ਖਾਣਾ ਸਾਰੇ ਸਰ੍ਹੋਂ ਦਾ ਸਾਗ ਕਹਿੰਦੇ ਆ, ਕਹਿ ਕਹਿ ਕੇ ਬਦਲੇ ਲੈਂਦਾ ਇਹਨੂੰ tezab ਕਹਿੰਦੇ ਆ।